ਮੈਂ ਤੁਹਾਨੂੰ ਇਹ ਕਹਿਣਾ ਸੀ ਕਿ ਨਾ ਮੇਰੀ ਨਾ ਚੂੜੇ ਦੇ ਨਾਲ ਨਾ ਸਾਰੀ ਬਾਂਹ ਵੇਖੋ ਸਾਰੀ ਲਾ ਹੋ ਗਈ ਆ ਰੈੱਡ ਰੈੱਡ ਜੀ।
ਉਹ ਆ ਵੱਜ ਵੱਜ ਹੋ ਗਈ ਏ ਮੇਰੇ ਹਿਸਾਬ ਨਾਲ।
ਵੱਜ ਵੱਜ ਕੇ ਆ ਜਿਹੜੀਆਂ ਵਿੱਚ ਚੂੜੀਆਂ ਵਾ ਨਾ, ਇਹ ਬੜੀਆਂ ਵੱਜਦੀਆਂ ਨੇ।
ਤੇ ਤੂੰ ਏਦਾਂ ਕਰ, ਇਹਨੂੰ ਲਾ ਦੇ।
ਸੱਚੀ ਮੇਰੇ ਕੋਲ ਤੇ ਕੰਮ ਵੀ ਨਹੀਂ ਹੁੰਦਾ, ਜਦੋਂ ਰਸੋਈ 'ਚ ਭਾਂਡੇ ਸਾਫ਼ ਕਰਦੀ ਆ ਨਾ ਤਾਂ ਵੀ ਉੱਪਰ ਸਾਬਣ ਲੱਗਦਾ ਆ। ਸੱਚੀ ਬੜੀ ਤੰਗ ਵਾਂ, ਤਿੰਨ ਚਾਰ ਦਿਨ ਹੋ ਗਏ ਆ।
ਉਹ ਇਹਨਾਂ ਨੂੰ ਲਾ ਦੇ, ਹਾਂ ਦੋ ਕੁ ਪਈਆਂ ਰਹਿਣ।
ਹੁਣ ਆ ਗਈ ਆ।
ਤੇ ਚੂੜਾ ਕਿੱਥੇ ਗਿਆ ਤੇਰਾ?
ਚੂੜਾ ਮੈਂ ਤੁਹਾਨੂੰ ਕੀ ਦੱਸਾਂ, ਵੇਖੋ ਮੇਰੀ ਬਾਂਹ ਕਿੱਦਾਂ ਖਰਾਬ ਹੋ ਗਈ ਹੈ ਸਾਰੀ, ਆ ਵੇਖੋ।
ਤੇ ਬਾਹਾਂ ਤੇ ਖਰਾਬ ਹੋ ਗਈ ਤੇ ਤੂੰ ਆਪ ਕਿਉਂ ਲਾਉਣਾ? ਤੂੰ ਪੁੱਛ ਤੇ ਲੈਂਦੀ ਮੈਨੂੰ, ਮੈਂ ਲਾਉਣ ਲੱਗਿਆ।
ਮੰਮੀ ਮੈਂ ਕੀਤੀ ਸੀ ਇਹਨਾਂ ਨਾਲ ਗੱਲ ਤੇ ਆਖਣ ਦੇ ਸੀ ਕਿ ਚੱਲ।
ਉਹਨਾਂ ਨੇ ਤੂੰ ਗੱਲ ਕਰ ਲਈ ਤੇ ਮੈਨੂੰ ਤੇ ਨਾ ਪੁੱਛਿਆ ਵੀ ਤੂੰ ਮੈਂ ਚੂੜਾ ਲਾਉਣ ਲੱਗੀ ਹਾਂ, ਕਿੱਦਾਂ ਕਰਨਾ ਵਾ? ਮੈਂ ਲਾਉਣ ਲੱਗੀ ਆ। ਮੈਂ ਉਹਨੂੰ ਲਵਲੀ ਨੂੰ ਪੁੱਛ ਲੈਣਾ।
ਕਿੱਡੇ ਕਲਹਿਣੇ ਕੰਮ ਕਰਦੀ ਆ ਇਹ, ਐਡੀ ਬਲੱਛਣੀ ਆ ਨਾ ਕਿਤੇ ਜਿਹੜਾ ਕੋਈ ਹਿਸਾਬ ਹੀ ਨਹੀਂ ਆ।
ਆਹੋ, ਏਦਾਂ ਦੇ ਤਾਂ ਕੰਮ ਹੀ ਓ।
ਤੇ ਜਾਂ ਓਦਾਂ ਆਂਦੀ ਹੋਣੀ ਆ, ਮੈਨੂੰ ਤੇ ਅੱਗੇ ਨੀ ਵੇਖ ਸਿਖਾਉਂਦੇ, ਤੇ ਆਂਦੀ ਹੋਣੀ ਵੀ ਉਹ ਫੇਰ ਨਾ ਆ ਜੇ।
ਕੀ ਗੱਲ ਹੋ ਗਈ ਡੈਡੀ ਜੀ, ਕਿਹੜੀ ਗੱਲ ਹੋ ਗਈ ਆ?
ਉਹ ਨਹੀਂ ਪੁੱਤ, ਗੱਲ ਕੁਛ ਨਹੀਂ ਹੋਈ, ਉਹ ਤਾਂ ਡਈ ਐ।
ਹਾਂ।
ਓਦਾਂ ਕੀ ਡਈ ਆ? ਮੈਂ ਲੜਨ ਡਈ ਆ? ਹੁਣ ਜੋ ਘਰ ਦੇ ਵਿੱਚ ਹੁੰਦਾ ਵਾ, ਇਹਨੂੰ ਵੀ ਪਤਾ ਲੱਗਣਾ ਚਾਹੀਦਾ ਵਾ।